ਵੱਧ ਤੋਂ ਤੁਹਾਡੀ ਸ਼ਾਪ ਤੇ ਵਿਜ਼ਿਟ ਕਰੋ। ਦੇਖੋ, ਡਾਊਨ ਸ਼ੋਲਡਰ ਦੇ ਵਿੱਚ ਬਹੁਤ ਦੇ ਵਿੱਚ ਇਹ ਟੀ-ਸ਼ਰਟ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਆ। ਔਰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਮੈਂ ਮੁਨੀਸ਼ ਅਹਿਮਦਗੜ੍ਹ ਤੋਂ। ਭਰਾਵਾਂ ਲਈ ਦੇਖੋ, ਮੈਂ ਟੀ-ਸ਼ਰਟ ਦਾ ਮਾਲ ਲੈ ਕੇ ਆਇਆ ਸੀ, ਬਹੁਤ ਸਟਾਕ ਲੈ ਕੇ ਆਇਆ ਟੀ-ਸ਼ਰਟ ਦਾ। ਬਹੁਤ ਹੀ ਹੈਵੀ ਫੈਬਰਿਕ ਦੇ ਵਿੱਚ ਆ, ਹੈਵੀ ਜੀਐਸਐਮ ਦੇ ਵਿੱਚ ਟੀ-ਸ਼ਰਟ ਹੈ ਵਿਦ ਲਾਈਕਰਾ। ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਇਆ ਵਾਂ। ਜਿਹੜੀ ਇਹ ਟੀ-ਸ਼ਰਟ ਆ, ਮਾਰਕੀਟ ਦੇ ਵਿੱਚ ਇਹ ਟੀ-ਸ਼ਰਟ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ ਆ, ਔਰ ਜਿਹੜਾ ਇਹਦਾ ਰੇਟ ਆ ਤੁਹਾਨੂੰ ਮੈਂ ਦਊਂਗਾ ਸਿਰਫ ਐਂਡ ਸਿਰਫ ਸਾਢੇ ਤਿੰਨ ਸੌ ਰੁਪਏ ਰੇਟ ਦਊਂਗਾ। ਕੱਪੜੇ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਜਿੱਦਾਂ ਦੇਖੋ, ਤੁਹਾਨੂੰ ਮੈਂ ਟੀ-ਸ਼ਰਟ ਦਿਖਾਈ, ਇਹਦੀ ਪ੍ਰਿੰਟਿੰਗ ਆ, ਇਹਦੀ ਪ੍ਰਿੰਟਿੰਗ ਦੀ ਵੀ ਗਾਰੰਟੀ ਹੋਊਗੀ। ਉਹ ਜਿਹੜੀ ਪ੍ਰਿੰਟਿੰਗਾਂ ਹਲਕੀਆਂ ਹੁੰਦੀਆਂ, ਦੇਖੋ, ਉੱਤਰ ਜਾਂਦੀਆਂ ਨੇਗੀਆਂ। ਦੇਖੋ, ਕੋਈ ਪ੍ਰਿੰਟਿੰਗ ਨਹੀਂ ਉਤਰੇਗੀ, ਕੋਈ ਪ੍ਰਿੰਟਿੰਗ ਆਫਟਰ ਵਾਸ਼ ਖਰਾਬ ਨਹੀਂ ਹੋਏਗੀ। ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣਾ। ਦੇਖੋ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਇਆ ਵਾਂ। ਸਾਈਜ਼ ਦਊਂਗਾ ਤੁਹਾਨੂੰ ਮੈਂ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਦਊਂਗਾ। ਰੇਟ ਦਊਂਗਾ ਸਿਰਫ ਐਂਡ ਸਿਰਫ ਸਾਢੇ ਤਿੰਨ ਸੌ ਰੁਪਏ। ਦੇਖੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਇਆ। ਔਰ ਇਸ ਦੇ ਵਿੱਚ ਥ੍ਰੀ ਐਕਸਲ ਤੋਂ ਲੈ ਕੇ ਸੱਤ ਐਕਸਲ ਤੱਕ ਵੀ ਟੀ-ਸ਼ਰਟ ਹੈਗੀ ਆ, ਉਹਦਾ ਰੇਟ ਦਊਂਗਾ ਮੈਂ ਤੁਹਾਨੂੰ ਸਿਰਫ ਐਂਡ ਸਿਰਫ ਚਾਰ ਸੌ ਰੁਪਏ। ਪੂਰੀ ਮਾਰਕੀਟ ਦੀ ਗਾਰੰਟੀ ਆ, ਚੈਲੰਜਿੰਗ ਪ੍ਰਾਈਸ ਨੇਗੇ। ਦੇਖੋ, ਬਹੁਤ ਸੋਹਣੀਆਂ ਆਈਟਮਾਂ ਨੇਗੀਆਂ ਟੀ-ਸ਼ਰਟ ਦੇ ਵਿੱਚ। ਤੁਸੀਂ ਇਹਨਾਂ ਨੂੰ ਖਰੀਦਣ ਲਈ ਜਲਦੀ ਤੋਂ ਜਲਦੀ ਪਹੁੰਚੋ ਮੁਨੀਸ਼ ਅਹਿਮਦਗੜ੍ਹ, ਮੇਨ ਬਾਜ਼ਾਰ, ਨੇੜੇ ਟੈਂਪੂ ਅੱਡਾ। ਸਾਡਾ WhatsApp number ਸੱਤ ਨੌਂ ਅੱਠ ਇੱਕ ਤਿੰਨ ਤਿਹੱਤਰ ਹਜ਼ਾਰ। ਦੇਖੋ, ਬੈਕ ਪ੍ਰਿੰਟ ਦੇ ਵਿੱਚ ਬਹੁਤ ਸੋਹਣੀਆਂ ਆਈਟਮਾਂ ਨੇਗੀਆਂ। ਦੇਖੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ। ਵੀਡੀਓ ਦੇ ਵਿੱਚ ਸਾਰੇ ਪ੍ਰਿੰਟ ਨਹੀਂ ਸ਼ੋਅ ਹੋਣੇ। ਤੁਸੀਂ ਹੋਰ ਵੀ ਪ੍ਰਿੰਟ ਦੇਖਣ ਲਈ ਵੱਧ ਤੋਂ ਵੱਧ ਸ਼ਾਪ ਤੇ ਵਿਜ਼ਿਟ ਕਰੋ। ਦੇਖੋ, ਡਾਊਨ ਸ਼ੋਲਡਰ ਦੇ ਵਿੱਚ ਬਹੁਤ ਮਾਲ ਨੇਗੇ। ਤੁਸੀਂ ਦੇਖ ਰਹੇ ਹੋ, ਬਹੁਤ ਮਾਲ ਆਇਆ ਪਿਆ ਟੀ-ਸ਼ਰਟ ਦਾ। ਬਹੁਤ ਦੇਖੋ, ਬਹੁਤ ਡਿਜ਼ਾਈਨ ਆਏ ਪਏ ਨੇ, ਕਿਉਂਕਿ ਸਾਰੇ ਜਿਹੜੇ ਡਿਜ਼ਾਈਨ ਨੇ ਇੱਕ ਵੀਡੀਓ ਦੇ ਵਿੱਚ ਨਹੀਂ ਦਿਖਾਏ ਜਾਂਦੇ। ਦੇਖੋ, ਸਾਰੇ ਕਲਰ ਮੈਚਿੰਗ ਪ੍ਰਿੰਟਿੰਗਾਂ ਨੇਗੀਆਂ। ਦੇਖੋ ਦੇਖੋ ਬੈਕ ਤੇ ਬਹੁਤ ਸੋਹਣਾ ਪ੍ਰਿੰਟ ਆ। ਸਭ ਤੋਂ ਵੱਡੀ ਜਿਹੜੀ ਪ੍ਰਿੰਟਿੰਗ ਆ, ਉਹਦੀ ਪੂਰੀ ਫੁੱਲ ਗਾਰੰਟੀ ਹੋਊਗੀ। ਆਫਟਰ ਵਾਸ਼ ਵੀ ਕੋਈ ਪ੍ਰਿੰਟਿੰਗ ਉਤਰੂਗੀ ਨਹੀਂ, ਕਰੂਗੀ ਨਹੀਂ। ਰੇਟ ਦਊਂਗਾ ਸਿਰਫ ਐਂਡ ਸਿਰਫ ਸਾਢੇ ਤਿੰਨ ਸੌ ਰੁਪਏ, ਚੈਲੰਜਿੰਗ ਪ੍ਰਾਈਸ ਹੋਊਗਾ। ਖਰੀਦਣ ਲਈ ਜਲਦੀ ਤੋਂ ਜਲਦੀ ਪਹੁੰਚੋ ਮੁਨੀਸ਼ ਅਹਿਮਦਗੜ੍ਹ, ਮੇਨ ਬਾਜ਼ਾਰ, ਨੇੜੇ ਟੈਂਪੂ ਅੱਡਾ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ।